ਕਿ ਉਹ ਪਰਮਾਤਮਾ ਮੋਇਆਂ ਵਿੱਚ ਵੀ ਸਵਾਸ ਪਾ ਸਕਦਾ ਹੈ, ਪਸ਼ੂ ਪ੍ਰੇਤ ਮੁਗਤ ਉਹਨਾਂ ਨੂੰ ਵੀ ਤਾਰ ਸਕਦਾ ਹੈ, ਭਾਵ ਉਹਨਾਂ ਦੀ ਬੁੱਧੀ ਚੇਂਜ ਕਰ ਸਕਦਾ ਹੈ, ਉਹਨਾਂ ਦੀ ਸੋਚ ਬਦਲ ਸਕਦਾ ਹੈ। ਸੋ ਸਾਧ ਸੰਗਤ ਜੀ, ਸਮਝਣਾ ਇਹ ਹੁੰਦਾ ਹੈ ਕਿ ਮ੍ਰਿਤਕ ਦੇ ਵਿੱਚ ਸਵਾਸ ਉਹ ਕਿਵੇਂ ਪਾਉਂਦੇ ਆ, ਪਰ ਪ੍ਰਮਾਤਮਾ ਦੀ ਖੇਡ ਆ, ਉਹ ਸਰੀਰਕ ਤੌਰ ਤੇ ਮੋਇਆਂ ਵਿੱਚ ਵੀ ਸਵਾਸ ਪਾ ਸਕਦਾ ਹੈ, ਭਾਵ ਵੜਿਆਂ ਨੂੰ ਮਰਦਿਆਂ ਮਰਦਿਆਂ ਨੂੰ ਬਚਾ ਸਕਦਾ ਹੈ। ਪਰ ਇੱਥੇ ਜਿਹੜੀ ਗੱਲ ਕੀਤੀ ਗਈ ਹੈ, Guru ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਇੱਥੇ ਜੋ ਬਚਨ ਕਰਦੇ ਹਨ, ਮਿਰਤਕ ਕੋ ਪਾਇਓ ਤਨ ਸਾਸਾ ਬਿਸ਼ਰਤ ਆਣ ਮਿਲਾਇਆ। ਭਾਵ ਕਿ Guru ਆਤਮਿਕ ਤੌਰ ਤੇ ਮਰੇ ਹੋਏ ਮਨੁੱਖ ਦੇ ਵਿੱਚ ਨਾਮ ਰੂਪੀ ਸਵਾਸ ਪਾ ਦਿੰਦਾ, ਭਾਵ ਜਿੰਦ ਪਾ ਦਿੰਦਾ, ਵੀ ਉਪਦੇਸ਼ ਉਹਦੇ ਅੰਦਰ ਪੈਦਾ ਕਰਕੇ ਉਹਨੂੰ ਤਕੜਾ ਕਰ ਦਿੰਦਾ। ਆਖੋ ਸਤਨਾਮ। ਵੀ ਬੰਦਾ ਮਰਿਆ ਮਰਿਆ ਫਿਰਦਾ ਸੀ, ਬੰਦਾ ਉਦਾਸ ਉਦਾਸ ਫਿਰਦਾ ਸੀ ਤੇ ਬੰਦਾ ਢਹਿੰਦੀ ਕਲਾ ਵਿੱਚ ਜਾ ਰਿਹਾ ਸੀ, ਪਰ ਜਦੋਂ Guru ਜੀ ਨੇ ਉਹਨੂੰ ਆਤਮਿਕ ਖੁਰਾਕ ਦਿੱਤੀ ਤਾਂ ਉਹਦੇ ਸਰੀਰ ਵਿੱਚ ਇੱਕ ਜਾਨ ਪਾ ਦਿੱਤੀ। ਆਖੋ ਸਤਨਾਮ। ਆਪਾਂ ਕਹਿੰਦੇ ਨੇ ਵੀ ਬੰਦਾ ਡੋਲ ਰਿਹਾ ਸੀ ਤੇ ਕਿਸੇ ਚੰਗੇ ਬੰਦੇ ਨੂੰ ਮਿਲ ਗਿਆ, ਵੀ ਉਹਨੇ ਉਹਨੂੰ ਹੌਸਲਾ ਦਿੱਤਾ ਤੇ ਉਹਦਾ ਮਨ ਸੀ ਜਿਹੜਾ ਤਕੜਾ ਹੋ ਗਿਆ, ਬੰਦੇ ਦੇ ਚਿਹਰੇ ਤੇ ਰੌਣਕ ਆ ਗਈ ਤੇ ਉਹ ਗੱਲ ਨੂੰ ਸਮਝ ਗਿਆ। ਤਾਂ ਕੀ ਹੋ ਗਿਆ? ਅਸੀਂ ਬੋਲਾਂ ਨਾਲ ਵੀ, ਸ਼ਬਦ ਨਾਲ ਵੀ ਕਿਸੇ ਵਿੱਚ ਜਾਨ ਪਾ ਸਕਦੇ ਹਾਂ। ਕਿਸੇ ਨੂੰ ਸਮਝਾ ਕੇ, ਕਿਸੇ ਡੋਲੇ ਹੋਏ ਬੰਦੇ ਨੂੰ ਸਮਝਾ ਕੇ ਵੀ ਉਹਦੇ ਵਿੱਚ ਜਾਨ ਪਾਈ ਜਾ ਸਕਦੀ ਹੈ। ਇਸੇ ਤਰ੍ਹਾਂ Guru ਸਾਹਿਬ ਦਾ ਉਪਦੇਸ਼ ਤਾਂ ਫਿਰ ਧੁਰ ਕੀ ਬਾਣੀ ਹੈ, ਉਹਨੇ ਤਾਂ ਜਾਨ ਪਾਉਣੀ ਪਾਉਣੀ ਹੈ, ਪਰ ਜੋ ਉਹਨੂੰ ਸਰਵਣ ਕਰਦੇ ਆ, ਜੋ ਪਿਆਰ ਨਾਲ ਸੁਣਦੇ ਆ। ਮਿਰਤਕ ਕਉ ਪਾਇਓ ਤਨ ਸਾਸਾ, ਭਾਵ ਮਰੇ ਹੋਏ ਮ੍ਰਿਤਕ ਬੰਦੇ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਆਤਮਿਕ ਤੌਰ ਤੇ ਮਰੇ ਹੋਏ ਬੰਦੇ ਵਿੱਚ ਜਿੰਦ ਪਾ ਦਿੰਦੇ ਆ ਤੇ ਮਾਲਕ ਤੋਂ ਵਿਛੜੇ ਹੋਏ ਮਨੁੱਖ ਨੂੰ ਲਿਆ ਕੇ ਉਹ Guru ਨਾਲ ਮਿਲਾ ਦਿੰਦੇ ਹਨ। ਹੁਣ ਅਗਲਾ ਜਿਹੜਾ ਬਚਨ ਹੈ, ਉੱਥੇ ਵੀ ਬਈ ਕਈ ਵਾਰੀ ਅਸੀਂ ਬਹੁਤ ਭੁਲੇਖਾ ਖਾ ਜਾਂਦੇ ਆ। ਉੱਥੇ ਆਪਾਂ ਕਹਿੰਦੇ ਆ ਵੀ ਵੇਖੋ ਪਸ਼ੂ ਪ੍ਰੇਤ ਦੀ ਗੱਲ Gurbani ਵਿੱਚ ਕੀਤੀ ਗਈ ਹੈ। ਹਾਂ, ਕੀਤੀ ਗਈ ਹੈ, ਪਰ ਆਪਾਂ ਵੇਖਦੇ ਆ ਵੀ ਪਸ਼ੂ ਪ੍ਰੇਤ ਦੀ ਗੱਲ ਹੈ ਜਿਹੜੀ ਉਹ ਕੀਤੀ ਕਿਵੇਂ ਗਈ ਹੈ। ਪਸ਼ੂ ਪ੍ਰੇਤ ਮੁਗਧ ਭਏ ਸਰੋਤੇ, ਹਰ ਨਾਮਾ ਮੁਖ ਗਾਇਆ। ਮਹਾਰਾਜ ਕਹਿੰਦੇ ਪਸ਼ੂ ਪ੍ਰੇਤ ਭਾਵ ਪਸ਼ੂ ਪ੍ਰੇਤ ਮੁਗਧ ਭਾਵ ਮੁਗਧ ਮੂਰਖਾਂ ਵਾਲੀ ਪਸ਼ੂ ਪ੍ਰੇਤ ਸੁਭਾਅ ਭਾਵ ਪਸ਼ੂ ਬਿਰਤੀ ਮਨੁੱਖ ਦੀ ਜਦੋਂ ਬਣ ਜਾਂਦੀ ਹੈ। ਹੁਣ ਜਿਹੜੇ ਬੰਦੇ ਨੂੰ ਆਪਣਾ ਆਪ ਸਾਂਭਣਾ ਨਹੀਂ ਆਉਂਦਾ, ਨਸ਼ਿਆਂ ਵਿਸ਼ ਵਿਸ਼ਿਆਂ ਵਿੱਚ ਪਿਆ ਹੋਇਆ ਤੇ ਖਿਆਲ ਚੰਗੇ ਨਹੀਂ, ਤਾਂ ਮੇਰੇ ਵਰਗਾ ਕੀ ਹੋ ਗਿਆ? ਪਸ਼ੂ ਪ੍ਰੇਤ ਬਿਰਤੀ ਦਾ ਬੰਦਾ ਹੋ ਗਿਆ। ਤੇ ਫਿਰ ਸਤਿਗੁਰੂ ਸੱਚੇ ਪਾਤਸ਼ਾਹ ਨੇ ਉਹ ਪ੍ਰੇਤ ਬਿਰਤੀ ਸਾਡੇ ਚੋਂ ਕੱਢਣੀ ਹੈ। ਉਹ ਕਾਹਦੇ ਨਾਲ ਕੱਢਣੀ ਹੈ ਜੀ? ਆਪਣੇ ਬਚਨ ਨਾਲ, ਸ਼ਬਦ ਨਾਲ, ਸਿਮਰਨ ਨਾਲ, ਬੰਦਗੀ ਨਾਲ। ਭਾਵ ਪਸ਼ੂਆਂ ਵਰਗਾ ਜੀਵਨ ਜਿਉ ਰਿਹਾ ਸੀ। ਆਪਾਂ ਕਹਿੰਦੇ ਆ ਬੰਦੇ ਨੂੰ ਗਿਆਨ ਆ ਗਿਆ। ਹੁਣ ਕਈ ਬੰਦੇ ਹੁੰਦੇ ਨਹੀਂ ਵੀ ਪਹਿਲਾਂ ਜੀਵਨ ਹੋਰ ਹੁੰਦਾ, ਫਿਰ ਅੰਮ੍ਰਿਤ ਛਕ ਲੈਂਦੇ ਨੇ, ਚੜ੍ਹਦੀ ਕਲਾ ਨਾਲ ਜੀਵਨ ਜਿਉਣ ਲੱਗ ਜਾਂਦੇ ਨੇ ਤੇ ਦੂਜਿਆਂ ਨੂੰ ਵੀ ਗਿਆਨ ਦੇਣ ਲੱਗ ਜਾਂਦੇ ਨੇ। ਉਹਨਾਂ ਨੂੰ ਕੀ ਕੀਤਾ ਮਹਾਰਾਜ ਨੇ? ਪਸ਼ੂ ਪ੍ਰੇਤ ਬਿਰਤੀ ਕੱਢ ਕੇ ਦੇਵਤਾ ਬਣਾ ਦਿੱਤਾ। ਆਖੋ ਸਤਨਾਮ। ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ। ਇਹ ਪਸ਼ੂ ਪ੍ਰੇਤ ਮਹਾਰਾਜ ਨੇ ਕਿਹਾ, ਪਸ਼ੂ ਪ੍ਰੇਤ ਮੁਗਧ ਭਏ ਸਰੋਤੇ, ਪਸ਼ੂ ਪ੍ਰੇਤ ਮੁਗਧ ਕੋ ਤਾਰੈ, ਪਾਹਣ ਪਾਰ ਉਤਾਰੈ। ਭਾਵ ਪਸ਼ੂ ਪ੍ਰੇਤ ਵਰਗੀ ਬਿਰਤੀ ਆਪਾਂ ਜਿਉ ਰਹੇ ਸੀ, ਆਪਾਂ ਸਾਰੀ ਜਿਉ ਰਹੇ ਸੀ, ਪਰ ਥੋੜਾ ਉਪਦੇਸ਼ ਮਿਲਿਆ ਤੇ ਅੱਗੇ ਨਾਲੋਂ ਫਰਕ ਪੈ ਗਿਆ। ਜੀਵਨ ਜਿਉਣ ਦਾ ਢੰਗ ਦੱਸ ਦਿੱਤਾ Guru ਜੀ ਨੇ। ਮਹਾਰਾਜ ਕਹਿੰਦੇ ਉਹ ਤੇ ਘਰ ਹੀ ਭੂਤਾਂ ਵਰਗੇ ਆ ਜਿੱਥੇ ਨਾਮ ਨਹੀਂ, ਤੇ ਘਰ ਮਰਹਟ ਸਾਰਖੇ ਭੂਤ ਬਸੈ ਤਿਨ ਮਾਹੇ। ਮਹਾਰਾਜ ਕਹਿੰਦੇ ਭੂਤਾਂ ਵਰਗਾ ਜੀਵਨ ਜਿਉ ਰਹੇ ਆ ਜੇ ਭਾਈ ਨਾਮ ਨਹੀਂ। ਉਤੇ ਬਾਣੀ ਨੇ ਕਹਿਤਾ ਗੁਰਮੰਤਰਹੀਣ ਸ ਜੋ ਪ੍ਰਾਣੀ ਤ੍ਰਿਗੰਤ ਜਨਮ ਪ੍ਰਿਸ਼ਟਣ ਹੈ। ਤਿਰਗਾ ਜਿਉਣਾ ਨਾਮ ਬਿਨਾ ਜੋ ਪਹਿਰੇ ਖਾਏ, ਜਿਉ ਕੂਕਰ ਜੂਠਨ ਮੈਂ ਪਾਏ। ਮਹਾਰਾਜ ਕਹਿੰਦੇ ਜਿਵੇਂ ਕੋਈ ਕੂਕਰ ਜੂਠੇ ਬਰਤਨਾਂ ਵਿੱਚ ਭੱਜਿਆ ਫਿਰਦਾ, ਕਦੇ ਉਹ ਚ ਮੂੰਹ ਫੇਰ ਗਿਆ, ਉਹ ਚ ਮੂੰਹ ਫੇਰ ਗਿਆ, ਕਹਿੰਦੇ ਐਦਾਂ ਨਾਮ ਤੋਂ ਬਿਨਾ ਪਹਿਨਣਾ ਤੇ ਖਾਣਾ। ਸੁਣਿਆ ਸੀ ਨਾ ਵੀ ਸਾਰੀ ਕਿਰਿਆ ਤਾਂ ਉਹਦੀ ਹੈ। ਇਸ ਕਰਕੇ ਪਾਣੀ ਦਾ ਗਲਾਸ ਵੀ ਪੀਵੇਂ ਤਾਂ ਵਾਹਿਗੁਰੂ ਕਵੇਂ, ਪਹਿਲੀ ਬੁਰਕੀ ਵੀ ਮੂੰਹ ਵਿੱਚ ਪਾਵੇਂ ਜਦੋਂ ਪ੍ਰਸ਼ਾਦਾ ਛਕਦਾ ਤਾਂ ਵਾਹਿਗੁਰੂ ਕਵੇਂ, ਕਿਉਂਕਿ ਦੱਦਾ ਦਾਤਾ ਏਕ ਹੈ, ਸਭ ਕੋ ਦੇਵਣ ਹਾਰ। ਕਿਉਂਕਿ ਸਾਨੂੰ ਦਾਤਾ ਹੀ, ਜੋ ਚੀਜ਼ ਦਾਤੇ ਨੇ ਪਰੋਸ ਕੇ ਸਾਨੂੰ ਦਿੱਤੀ ਆ, ਉਹਦਾ ਸ਼ੁਕਰਾਨਾ ਕਰਨਾ ਬਣਦਾ ਹੈ। ਸਾਡੇ Guru ਸਾਹਿਬਾਨਾਂ ਨੇ ਕੀਤਾ ਤੇ ਸਾਨੂੰ ਕਰਨ ਵਾਸਤੇ ਦੱਸਿਆ।
ਇਦਾਂ ਜਦੋਂ ਅਸੀਂ ਬਾਣੀ ਪੜਾਂਗੇ। ਹੁਣ ਇੱਥੇ ਪਸ਼ੂ ਪ੍ਰੇਤ ਦਾ ਅਰਥ ਹੈ ਪਸ਼ੂ ਭਾਵ ਮੁਗਧ ਮੂਰਖ ਸਰੋਤੇ ਸਿਫਤ ਸਲਾਹ। ਪਸ਼ੂ ਸੁਭਾਅ ਭਾਵ ਪ੍ਰੇਤ ਸੁਭਾਅ ਬੰਦੇ ਮੂਰਖ ਮਨੁੱਖ Guru ਦੀ ਕਿਰਪਾ ਨਾਲ ਪ੍ਰਮਾਤਮਾ ਦਾ ਨਾਮ ਸੁਣਨ ਵਾਲੇ ਬਣ ਜਾਂਦੇ ਆ, ਪ੍ਰਮਾਤਮਾ ਦਾ ਨਾਮ ਮੂੰਹ ਨਾਲ ਗਾਉਣ ਲੱਗ ਪੈਂਦੇ ਆ। ਆਪਾਂ ਕਹਿੰਦੇ ਆ ਕਿਹੜਾ ਬੰਦਾ ਪਸ਼ੂਆਂ ਵਰਗੀ ਬਿਰਤੀ ਆ। ਕਈ ਵਾਰੀ ਘਰ ਵਿੱਚ ਵੀ ਵੱਡੇ ਕਹਿ ਦਿੰਦੇ ਆ, ਪੂਰੇ ਗੁਰ ਕੀ ਦੇਖ ਵਡਾਈ। ਪੂਰੇ Guru ਦੀ ਆਤਮਿਕ ਉੱਚਤਾ ਬੜੀ ਅਚਰਜ ਹੈ, ਉਹਦੀ ਵਡਿਆਈ, ਉਹਦੀ ਸੋਭਾ ਤਾਂ ਕੀ ਕੀਮਤ ਕਹਿਣ ਨਾ ਜਾਈ। ਤੇ ਮਹਾਰਾਜ ਕਹਿੰਦੇ ਉਹਦਾ ਮੁੱਲ ਦੱਸਿਆ ਨਹੀਂ ਜਾ ਸਕਦਾ। ਦੁੱਖ ਸੋਗ ਕਾ ਢਾਹਿਓ ਡੇਰਾ, ਆਨੰਦ ਮੰਗਲ ਵਿਸਰਾਮਾ। ਜਿਹੜਾ ਮਨੁੱਖ Guru ਦੀ ਸ਼ਰਨ ਆ ਪੈਂਦਾ ਹੈ, Guru ਉਹਨੂੰ ਨਾਮ ਜਿੰਦ ਦੇ ਕੇ ਉਹਦੇ ਅੰਦਰੋਂ ਦੁੱਖਾਂ ਦਾ ਗਮਾਂ ਦਾ ਡੇਰਾ ਦੂਰ ਕਰ ਦਿੰਦਾ, ਕਿਉਂਕਿ ਉਹਦੇ ਅੰਦਰ ਵੈਸੇ ਦੁੱਖ ਵੱਡੇ ਵੱਡੇ ਆ, ਬੰਦੇ ਨੂੰ ਡੇਗ ਲੈਂਦੇ ਆ, ਪਰ Guru ਸਾਹਿਬ ਜੀ ਕਹਿੰਦੇ ਇੰਨਾ ਉਹਨੂੰ ਤਾਕਤ ਦੇ ਦਿੰਦੇ ਆ ਕਿ ਉਹ ਓਨਾ ਮਹਿਸੂਸ ਹੀ ਨਹੀਂ ਕਰਦਾ। ਇੱਕ ਬਿਮਾਰੀ ਤੇ ਡਰ ਨੂੰ ਜਿੰਨਾ ਅਸੀਂ ਮਹਿਸੂਸ ਕਰਾਂਗੇ ਉਹ ਓਨਾ ਉੱਤੋਂ ਦੀ ਪੈਂਦਾ ਹੈ। ਸੁਣਿਆ ਸੀ ਨਾ ਬੱਚਿਆਂ ਨੂੰ, ਬੱਚਿਆਂ ਕੋਲੇ ਘਰ ਵਿੱਚ ਕਦੇ ਇਹੋ ਜਿਹੀ ਗੱਲ, ਕੋਈ ਡਰ ਵਾਲੀ ਗੱਲ, ਕੋਈ ਭੂਤ ਪ੍ਰੇਤ ਵਾਲੀ ਗੱਲ ਜਮਾ ਨਾ ਕਰੋ। ਬੱਚਿਆਂ ਨੂੰ ਭਾਵੇਂ ਇਕੱਲੇ ਪੈ ਰਹਿਣ ਦਿਓ, ਕੋਈ ਡਰਦੇ ਨਹੀਂ। ਜਦੋਂ ਅਸੀਂ ਉਹੋ ਜਿਹਾ ਬੱਚੇ ਵੇਖਦੇ ਆ ਜਾਂ ਉਹੋ ਜਿਹਾ ਟੀਵੀ ਤੇ ਵੇਖਦੇ ਆ ਭੂਤਾਂ ਪ੍ਰੇਤਾਂ ਦੀਆਂ ਗੱਲਾਂ, ਜਾਂ ਅਸੀਂ ਬਹਿ ਕੇ ਕਰਦੇ ਆ ਉਹਨਾਂ ਕੋਲ, ਜਾਂ ਜੋ ਅਸੀਂ ਵਹਿਮਾਂ ਭਰਮਾਂ ਦੀਆਂ ਗੱਲਾਂ ਉਹਨਾਂ ਕੋਲ ਕਰਦੇ ਆ, ਉਹ ਸੁਣਦੇ ਰਹਿੰਦੇ ਆ, ਉਹੀ ਵਹਿਮ ਭਰਮ ਫਿਰ ਉਹਨਾਂ ਦੇ ਵਿੱਚ ਪ੍ਰਵੇਸ਼ ਹੋ ਜਾਂਦੇ ਆ, ਉਹ ਸੁਣਨ ਲੱਗ ਜਾਂਦੇ। ਜਿਹੋ ਜਿਹੀ ਘਰ ਵਿੱਚ ਗੱਲ ਹੋ ਰਹੀ ਹੈ, ਜਿਹੋ ਜਿਹਾ ਘਰ ਵਿੱਚ ਵਰਤਾਰਾ ਹੋ ਰਿਹਾ, ਉਹਦਾ ਪ੍ਰਭਾਵ ਹੈ ਜਿਹੜਾ ਉਹ ਬੱਚਿਆਂ ਦੇ ਮਾਈਂਡ ਤੇ, ਬੱਚਿਆਂ ਦੇ ਦਿਮਾਗ ਤੇ ਪੈਂਦਾ। ਸਾਧ ਸੰਗਤ ਜੀ, ਇਸ ਤਰ੍ਹਾਂ ਮਾਰੇ ਕਹਿੰਦੇ ਦੁੱਖ ਸੋਗ ਕਾ ਢਾਹਿਓ ਡੇਰਾ, ਪਰਮੇਸ਼ਰ ਦਿੱਤਾ ਬੰਨਾ ਦੁੱਖ ਰੋਗ ਕਾ ਡੇਰਾ ਭੰਨਾ। ਫਿਰ ਇਹ ਉਪਦੇਸ਼ ਨਾਲ ਸਾਡੇ ਅੰਦਰ ਡਰ ਤੇ ਦੁੱਖਾਂ ਰੋਗਾਂ ਦਾ ਡੇਰਾ ਜਿਹੜਾ ਉਹ ਸਤਿਗੁਰੂ ਜੀ ਭੰਨ ਦਿੰਦੇ ਆ। ਦੁੱਖ ਸੋਗ ਕਾ ਢਾਹਿਓ ਡੇਰਾ, ਆਨੰਦ ਮੰਗਲ ਵਿਸ਼ਰਾਮਾ। ਜਿਹੜਾ ਮਨੁੱਖ Guru ਦੀ ਸ਼ਰਨ ਪੈਂਦਾ, Guru ਉਹਨੂੰ ਨਾਮ ਜਿੰਦ ਦੇ ਕੇ ਉਹਦੇ ਅੰਦਰੋਂ ਦੁੱਖਾਂ ਗਮਾਂ ਦਾ ਡੇਰਾ ਢਾਹ ਦਿੰਦਾ ਹੈ ਤੇ ਉਹਦੇ ਅੰਦਰ ਆਨੰਦ ਖੁਸ਼ੀਆਂ ਦਾ ਟਿਕਾਣਾ ਸਤਿਗੁਰੂ ਜੀ ਬਣਾ ਦਿੰਦੇ ਹਨ। ਫਿਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਮਨ ਬਾਂਛਤ ਫਲ ਮਿਲੇ ਅਚਿੰਤਾ, ਪੂਰਨ ਹੋਏ ਕਾਮਾ। ਉਸ ਮਨੁੱਖ ਨੂੰ ਫਿਰ ਆਚਨਚੇਤ ਮਨ ਇੱਛਤ ਫਲ ਮਿਲ ਜਾਂਦੇ ਹਨ, ਭਾਵ ਉਹਦੇ ਸਾਰੇ ਕਾਰਜ ਸਿਰੇ ਚੜ੍ਹ ਜਾਂਦੇ ਹਨ। ਫਿਰ ਐਡੀ ਕਿਰਪਾ ਕਰ ਦਿੰਦੇ ਆ ਮਹਾਰਾਜ ਵੀ ਆਉਣ ਜਾਣ ਦਾ ਚੱਕਰ ਵੀ ਮਿਟਾ ਦਿੰਦੇ ਹਨ। ਫਿਰ ਈਹਾ ਸੁਖ ਆਗੈ ਮੁਖ ਊਜਲ, ਮਿਟ ਗਏ ਆਵਣ ਜਾਣੇ। ਕੀ ਕਹਿੰਦੇ ਆ Guru ਅਰਜਨ ਦੇਵ ਜੀ ਮਹਾਰਾਜ? ਈਹਾ ਸੁਖ, ਇੱਥੇ ਸੁਖ, ਆਗੈ ਮੁਖ ਊਜਲ, ਅੱਗੇ ਵੀ ਮੁਖ ਊਜਲਾ ਹੋ ਜਾਂਦਾ। ਕਿੰਨਾ ਦਾ? ਜਿਹੜੇ ਭਾਈ ਨਾਮ ਧਿਆ ਕੇ ਜਾਂਦੇ ਆ, ਜਿਨੀ ਨਾਮ ਧਿਆਇਆ। ਆਪਾਂ ਜਪਜੀ ਸਾਹਿਬ ਦਾ ਜੋ ਲਾਸਟ ਸ਼ਲੋਕ ਪੜ੍ਹਦੇ ਆ ਨਾ, ਉਹਦੇ ਵਿੱਚ ਬੜਾ ਵੱਡਾ ਗਿਆਨ ਹੈ। ਜਿਨੀ ਨਾਮ ਧਿਆਇਆ ਗਏ ਮਸਕਤ ਕਾਲ। ਹੁਣ ਯਾਦ ਤਾਂ ਹਰ ਇੱਕ ਨੂੰ ਹੈ, ਪਰ ਵੇਖੋ ਤੇ ਸਹੀ ਵੀ ਕਿੰਨਾਂ ਨੂੰ ਕਿਹਾ ਵੀ ਵੀ ਕਿਹੜੇ ਕੀ ਕਰਕੇ ਗਏ, ਉਹ ਕੰਮ ਕਰ ਵੀ ਰਹੇ ਆ ਕਿ ਨਹੀਂ ਕਰ ਰਹੇ। ਜਿਨੀ ਨਾਮ ਧਿਆਇਆ ਗਏ ਮਸਕਤ ਕਾਲ, ਮਸਕਤ ਭਾਵ ਨਾਮ ਜਪਣ ਦੀ ਮਿਹਨਤ ਕਰਕੇ ਗਏ ਜਿਹੜੇ। ਨਾਨਕ ਤੇ ਮੁਖ ਉਜਲੇ, ਉਹਨਾਂ ਦੇ ਮੁਖ ਉਜਲੇ ਹੁੰਦੇ ਆ, ਕੇਤੀ ਛੁੱਟੀ ਨਾਲ ਆਪ ਵੀ ਛੁੱਟ ਜਾਂਦੇ ਆ ਤੇ ਕਈਆਂ ਨੂੰ ਛੁਡਾ ਲੈਂਦੇ ਆ। ਆਪ ਤਰੈ ਸਗਲੇ ਕੁਲ ਤਾਰੇ, ਹਰ ਦਰਗਹਿ ਪਤ ਸਿਉ ਜਾਏਂਦਾ। ਮਨ ਵਾਂਛਤ ਫਲ ਮਿਲੇ ਅਚਿੰਤਾ, ਪੂਰਨ ਹੋਏ ਕਾਮਾ। ਉਹ ਮਨੁੱਖ ਨੂੰ ਆਚਨ ਚੇਤ ਫਿਰ ਐਦਾਂ ਮਨ ਇੱਛਤ ਫਲ ਮਿਲਦੇ ਆ ਤੇ ਉਹਦੇ ਕਾਰਜ ਸਿਰੇ ਚੜ੍ਹ ਜਾਂਦੇ ਆ। ਈਹਾ ਸੁਖ ਆਗੈ ਮੁਖ ਊਜਲ, ਮਿਟ ਗਏ ਆਵਣ ਜਾਣੇ। ਫਿਰ ਆਉਣ ਜਾਣ ਵੀ ਉਹਦਾ ਖਤਮ ਹੋ ਜਾਂਦਾ। ਆਖੋ ਸਤਨਾਮ। ਨਿਰਭਉ ਭਏ ਹਿਰਦੈ ਨਾਮ ਵਸਿਆ, ਆਪਣੇ ਸਤਿਗੁਰ ਕੈ ਮਨ ਭਾਣੇ। ਫਿਰ ਉਹਨਾਂ ਨੂੰ ਡਰ ਦੁੱਖ ਪੈਦਾ ਜਦੋਂ ਹੁੰਦੇ ਆ, ਉਹਨਾਂ ਨੂੰ ਪੋਹ ਨਹੀਂ ਸਕਦੇ, ਕਿਉਂਕਿ Guru ਦੀ ਕਿਰਪਾ ਨਾਲ ਉਹਨਾਂ ਦੇ ਹਿਰਦੇ ਵਿੱਚ ਪਰਮਾਤਮਾ ਦਾ ਨਾਮ ਹੈ ਜਿਹੜਾ ਉਹ ਆ ਵਸਦਾ ਹੈ। ਨਾਮ ਜਿਨ੍ਹਾਂ ਨੇ ਵਸਾ ਲਿਆ ਉਹ ਉਹ ਚੜ੍ਹਦੀ ਕਲਾ ਵਾਲੇ ਬਣ ਜਾਂਦੇ। ਇਸ ਕਰਕੇ ਨਾਮ ਵਸਾਉਣਾ ਬਹੁਤ ਜ਼ਰੂਰੀ ਹੈ। ਜਿਹੜੇ ਵਸਾਉਂਦੇ ਆ, ਜਿਹੜੇ ਜਪਦੇ ਆ, ਉਹਨਾਂ ਨੂੰ ਮੁਬਾਰਕ, ਸਤਿਗੁਰੂ ਦਾ ਸ਼ੁਕਰਾਨਾ ਜਿਹੜੇ ਕਰਦੇ ਆ। ਪਰ ਜਿਹੜੇ ਨਹੀਂ ਕਰਦੇ ਉਹ ਭਾਈ ਇਹੀ ਹੱਲ ਹੈ ਸੁੱਖਾਂ ਦਾ ਕਿ ਪਰਮਾਤਮਾ ਦਾ ਨਾਮ ਆਪਣੇ ਘਰ ਵਿੱਚ ਲੈ ਕੇ ਆਓ।
ਨਸ਼ੇ ਆ ਜਿਹੜੇ ਉਹ ਘਰ ਵਿੱਚੋਂ ਖਤਮ ਕਰੋ, ਕੋਈ ਨਸ਼ਾ ਘਰ ਵਿੱਚ ਨਾ ਹੋਵੇ ਤੇ ਆਪੇ ਹੌਲੀ ਹੌਲੀ ਮਿਹਰ ਹੋ ਜਾਣੀ ਹੈ, ਕਿਰਪਾ ਹੋ ਜਾਣੀ। ਜੋ ਪਰਮਾਤਮਾ ਕਰਦਾ ਉਹ ਚੰਗਾ ਹੀ ਕਰਦਾ ਹੈ। ਨਿਰਭਉ ਭਏ ਹਿਰਦੈ ਨਾਮ ਵਸਿਆ, ਆਪਣੇ ਸਤਿਗੁਰ ਕੈ ਮਨ ਭਾਣੇ। ਉਹਨੂੰ ਕੋਈ ਡਰ ਪੋ ਨਹੀਂ ਸਕਦਾ, ਕਿਉਂਕਿ Guru ਦੀ ਕਿਰਪਾ ਨਾਲ ਉਹਨਾਂ ਦੇ ਹਿਰਦੇ ਵਿੱਚ ਨਾਮ ਵਸ ਜਾਂਦਾ। ਇਸ ਤਰ੍ਹਾਂ ਫਿਰ ਉਹ ਕੀ ਕਰਦੇ ਆ? ਊਠਤ ਬੈਠਤ ਹਰ ਗੁਣ ਗਾਵੈ, ਦੁਖ ਦਰਦ ਭ੍ਰਮ ਭਾਗਾ। ਉਹ ਮਨੁੱਖ ਉੱਠਦਾ ਬਹਿੰਦਾ ਹਰ ਵੇਲੇ ਪਰਮਾਤਮਾ ਦੀ ਸਿਫਤ ਸਲਾਹ ਦੇ ਫਿਰ ਗੀਤ ਗਾਉਂਦਾ ਰਹਿੰਦਾ ਹੈ, ਭਾਵ ਉਹਦੇ ਗੁਣਾਂ ਨੂੰ ਯਾਦ ਕਰਦਾ ਰਹਿੰਦਾ ਹੈ। ਉਹਦੇ ਅੰਦਰੋਂ ਹਰੇਕ ਦੁੱਖ ਪੀੜ ਭਟਕਣਾ ਜਿਹੜੀ ਆ ਉਹ ਖਤਮ ਹੋ ਜਾਂਦੀ ਹੈ। ਊਠਤ ਬੈਠਤ ਹਰ ਗੁਣ ਗਾਵੈ, ਦੁਖ ਦਰਦ ਭ੍ਰਮ ਭਾਗਾ। ਭਾਵ Gurbani ਵਿੱਚੋਂ ਇਹ ਸਮਝਣਾ ਵੀ ਹੁੰਦਾ ਕਾਹਦੇ ਨਾਲ ਹੈ ਤੇ ਕੀ ਕਰਨਾ ਪੈਂਦਾ ਹੈ। ਉਹਦੇ ਉਪਦੇਸ਼ ਨੂੰ ਯਾਦ ਰੱਖਣਾ, ਆਪਣੇ ਸਰੀਰ ਨੂੰ ਸਾਧ ਕੇ ਰੱਖਣਾ ਤੇ ਜੋ ਪਰਮਾਤਮਾ ਵਾਹਿਗੁਰੂ ਕਹਿੰਦਾ ਉਹ ਖਾਣਾ, ਜਿਹੋ ਜਿਹਾ ਉਹ ਪਹਿਨਣ ਨੂੰ ਕਹਿੰਦਾ ਉਹ ਪਹਿਨਣਾ। ਜਦੋਂ ਰਜਾ 'ਚ ਤੁਰ ਪਿਆ, ਉਹਦੀ ਰਜਾ 'ਚ ਹੁਕਮ ਰਜਾਈ ਚੱਲਣਾ। ਨਾਨਕ ਲਿਖਿਆ ਨਾਲ। ਦੁੱਖ ਬੰਦਾ ਪਾਉਂਦੇ ਹੀ ਉਦੋਂ ਆ, ਦੁਖੀ ਬੰਦਾ ਹੁੰਦਾ ਹੀ ਉਦੋਂ ਆ ਜਦੋਂ ਰਜਾ ਚੋਂ ਬਾਹਰ ਚਲਿਆ ਜਾਂਦਾ। ਆਖੋ ਸਤਨਾਮ। ਰਜਾ 'ਚ ਰਹਿਣ ਵਾਲਾ ਬੰਦਾ ਕਦੇ ਦੁਖੀ ਨਹੀਂ ਹੁੰਦਾ, ਉਹਨੂੰ ਦੁੱਖ ਵੀ ਦੁਖੀ ਨਹੀਂ ਕਰ ਸਕਦਾ। ਦੁੱਖ ਆ ਵੀ ਜਾਏ ਤਾਂ ਵੀ ਕਹੇਗਾ ਕੋਈ ਗੱਲ ਨਹੀਂ, ਪਰਮਾਤਮਾ ਦਾ ਭਾਣਾ ਹੈ, ਪਰਮੇਸ਼ਰ ਦਾ ਭਾਣਾ ਹੈ। ਇੱਕ ਦਮ ਨਹੀਂ ਮੰਨੇਗਾ, ਹੌਲੀ ਹੌਲੀ ਮੰਨ ਲਏਗਾ। ਗੁਰਸਿੱਖ ਮਹੀਨੇ ਬਾਅਦ ਤਾਂ ਕਹੀ ਦਿੰਦਾ ਵੀ ਪਰਮਾਤਮਾ ਦਾ ਹੁਕਮ ਹੈ, ਕਿਉਂਕਿ ਉਹਦੇ ਅੰਦਰ ਹੁੰਦਾ ਹੈ ਕਿਤੇ ਨਾ ਕਿਤੇ ਵੀ ਪਰਮੇਸ਼ਰ ਹੀ ਕਰਦਾ ਜੋ ਕਰਦਾ, ਪਰਮਾਤਮਾ ਹੀ ਕਰਦਾ ਜੋ ਕਰਦਾ। ਇੰਨਾ ਕੁ ਗਿਆਨ ਹੈ, ਬਹੁਤ ਸੰਗਤ ਨੂੰ ਗਿਆਨ ਹੈ, ਐਸੀ ਗੱਲ ਨਹੀਂ। ਬਹੁਤ ਸਿਆਣੇ ਸਮਝਦਾਰ ਗੁਰਮੁਖ ਸੰਗਤ ਵਿੱਚ ਬੈਠੇ ਹੁੰਦੇ ਨੇ ਜਿਨ੍ਹਾਂ ਨੂੰ ਬਹੁਤ ਗਿਆਨ ਹੁੰਦਾ ਹੈ Gurbani ਦਾ, ਉਪਦੇਸ਼ ਜਿਨ੍ਹਾਂ ਨੂੰ ਸਮਝ ਆਉਂਦਾ ਹੈ, ਪਰ ਜਿਨ੍ਹਾਂ ਨੂੰ ਨਹੀਂ ਪਤਾ ਹੁੰਦਾ ਉਹ ਵੀ ਸਮਝ ਜਾਂਦੇ ਨੇ ਫਿਰ ਵੀ ਨਹੀਂ, ਉਹਦੀ ਰਜ਼ਾ 'ਚ ਰਹਿਣਾ ਸਿੱਖੀਏ, ਹੁਕਮ 'ਚ ਰਹਿਣਾ ਸਿੱਖੀਏ। ਊਠਤ ਬੈਠਤ ਹਰ ਗੁਣ ਗਾਈਏ, ਫਿਰ ਊਠਤ ਬੈਠਤ ਹਰ ਗੁਣ ਗਾਵੈ, ਦੁੱਖ ਦਰਦ ਭਰਮ ਭਾਗਾ। ਫਿਰ ਫੇਰ ਨੱਠਣਾ ਉਹਨੇ, ਫਿਰ ਭੱਜਣਾ, ਕਿਉਂਕਿ ਸਾਡਾ ਚੱਲਦੀ ਕੁਛ ਨਹੀਂ। ਸਹਿ ਸਿਆਣਪਾ ਲੱਖ ਹੋਏ ਤਾਂ ਇੱਕ ਨਾ ਚੱਲੈ ਨਾਲ। ਜਦੋਂ ਮਹਾਰਾਜ ਨੇ ਕਹੀ ਤਾਂ ਵੀ ਤੇਰੀਆਂ ਸਹਿ ਸਿਆਣਪਾਂ ਨਹੀਂ ਚੱਲਦੀਆਂ, ਚਤਰਾਈ ਸਿਆਣਪਾਂ ਕਿਤੈ ਕਾਮ ਨਾ ਆਈਆ।
ਚਤੁਰਾਈ ਸਿਆਣਪ ਸਾਡੀ ਨਹੀਂ ਕੰਮ ਆਉਂਦੀ। ਜੇ ਮੈਂ ਕਹਾਂ ਵੀ ਮੈਂ ਆਪਣੀ ਬੁੱਧੀ ਨਾਲ ਬੋਲ ਰਿਹਾ, ਨਹੀਂ ਨਹੀਂ, ਬੁੱਧੀ ਦਾ ਕੋਈ ਪਤਾ ਨਹੀਂ, ਦਿਮਾਗ ਦਾ ਕੀ ਪਤਾ ਕਦੋਂ ਕੰਮ ਛੱਡ ਜੇ। ਇਹ ਤਾਂ ਉਹੀ ਹੈ, ਜਿਉਂ ਬੁਲਾਵੈ ਤਿਉ ਬੋਲੇ ਸੁਆਮੀ, ਕੁਦਰਤ ਕਵਣ ਹਮਾਰੀ। ਇਹ ਤੇ ਪਰਮੇਸ਼ਵਰ ਹੈ, ਜਿੰਨਾ ਚਿਰ ਉਹ ਕਿਸੇ ਨੂੰ ਬੁਲਾਉਂਦਾ, ਜਿੰਨਾ ਚਿਰ ਉਹ ਚੰਗੇ ਕੰਮ ਕਰਾਉਂਦਾ, ਉਹੀ ਕਰਾਉਂਦਾ ਹੈ ਪਰਮਾਤਮਾ। ਬੰਦੇ ਦੀ ਕੋਈ ਪਾਇਆ ਨਹੀਂ। ਇਸ ਕਰਕੇ ਤਾਂ ਕਹਿੰਦੇ ਵੀ ਰੋਜ਼ ਉਹਨੂੰ ਨਤਮਸਤਕ ਹੋ, ਰੋਜ਼ ਉਹਦੇ ਅੱਗੇ ਅਰਦਾਸ ਕਰ, ਰੋਜ਼ ਉਹਦੇ ਅੱਗੇ ਮਾਫੀ ਮੰਗ, ਕਿਉਂਕਿ ਪੰਜ ਤੱਤਾਂ ਦਾ ਸਰੀਰ ਹੈ, ਔਗਣਾਂ ਦਾ ਭਰਿਆ ਹੋਇਆ ਹੈ, ਪਰ ਚਿੰਤਾ ਨਾ ਕਰ, ਚਿੰਤਨ ਕਰ। ਮਹਾਰਾਜ ਕਹਿੰਦੇ ਚਿੰਤਾ ਨਾ ਕਰ, ਚਿੰਤਨ ਕਰਿਆ ਕਰ, ਭਾਵ ਸਿਮਰਨ ਕਰਿਆ ਕਰ। ਊਠਤ ਬੈਠਤ ਹਰ ਗੁਣ ਗਾਵੈ, ਦੂਖ ਦਰਦ ਭਰਮ ਭਾਗਾ। ਕਹੋ ਨਾਨਕ ਤਾਂ ਕੇ ਪੂਰ ਕਰਮਾ, ਜਾ ਕਾ ਗੁਰ ਚਰਨੀ ਮਨ ਲਾਗਾ। ਸਤਿਗੁਰੂ ਜੀ ਕਹਿੰਦੇ ਮਨੁੱਖ ਦਾ ਮਨ Guru ਦੇ ਚਰਨਾਂ ਵਿੱਚ ਫਿਰ ਜੁੜਿਆ ਰਹਿੰਦਾ ਹੈ ਤੇ ਉਹਦੇ ਕਾਰਜ ਸਫਲ ਹੋ ਜਾਂਦੇ ਹਨ। ਕਹੋ ਨਾਨਕ ਤਾਂ ਕੇ ਪੂਰ ਕਰਮਾ, ਪੂਰ ਕਰਮਾ ਭਾਵ ਉਹਦੇ ਜਿਹੜੇ ਕਾਰਜ ਨੇ ਉਹ ਪੂਰੇ ਹੋ ਜਾਂਦੇ ਹਨ। ਗੁਰ ਚਰਨੀ ਮਨ ਲਾਗਾ, ਜਾ ਕਾ ਗੁਰ ਚਰਨੀ ਮਨ ਲਾਗਾ, ਜਿਨ੍ਹਾਂ ਦਾ ਮਨ Guru ਦੇ ਚਰਨਾਂ ਵਿੱਚ ਜੁੜ ਜਾਂਦਾ ਹੈ। ਪਰ Guru ਅਰਜਨ ਦੇਵ ਮਹਾਰਾਜ ਕਹਿੰਦੇ ਉਹ ਹਾਲਤ ਨਾ ਹੋਵੇ ਤੇਰੀ ਵੀ ਰਤਨ ਛਾੜ ਕੌਡੀ ਸੰਗ ਲਾਗੇ, ਤਾਂ ਤੇ ਕਛੂ ਨਾ ਪਾਈਐ। ਵੀ ਤੂੰ ਇਸ ਦੁੱਖਾਂ ਭਰੇ ਸੰਸਾਰ ਵਿੱਚ ਕੀਮਤੀ ਮਾਲਕ ਦਾ ਨਾਮ ਛੱਡ ਕੇ ਕੌਡੀ ਦੇ ਮੁੱਲ ਦੀ ਮਾਇਆ ਨੂੰ ਹੀ ਚੁੰਬੜਿਆ ਰਵੇਂ, ਜਿਸ ਪਾਸੋਂ ਅੰਤ ਵੇਲੇ ਕੁਝ ਵੀ ਪ੍ਰਾਪਤ ਨਹੀਂ ਹੁੰਦਾ। ਇਹ ਵਰਤਣ ਲਈ ਹੈ, ਇਹਨੂੰ ਵਰਤਦਾ ਰਹਿ, ਕਮਾ ਜਿੰਨੀ ਮਰਜ਼ੀ, ਪਰ ਕਰ ਸੁਕਿਰਤ ਧਰਮ ਕਮਾਈਐ। ਪਰ ਕਿਰਤ ਥੋੜੀ ਸੱਚੀ ਹੋਵੇ, ਸੱਚੀ ਕਿਰਤ ਕਰ, ਜਿੱਥੇ ਮਰਜ਼ੀ ਪਹੁੰਚ ਜਾ, ਨਹੀਂ ਰੋਕਦੇ ਵਾਹਿਗੁਰੂ ਜੀ ਪਰਮਾਤਮਾ। ਪਰ ਇਹ ਨਾ ਹੋਵੇ ਵੀ ਰਤਨਾ ਵਰਗਾ ਨਾਮ ਛੱਡ ਹੀ ਦੇਵੇਂ ਤੇ ਮਾਇਆ ਰੂਪੀ ਕੌਡੀ ਦੇ ਮੁੱਲ ਦੀ ਮਾਇਆ ਨਾਲ ਹੀ ਚੁੰਬੜਿਆ ਰਵੇਂ। ਪੂਰਨ ਪਾਰ ਬ੍ਰਹਮ ਪਰਮੇਸ਼ਰ ਮੇਰੇ ਮਨ ਸਦਾ ਧਿਆਈਐ, ਕਿਹੇ ਮੇਰੇ ਮਨਾ ਸਰਬ ਵਿਆਪਕ ਪ੍ਰਮਾਤਮਾ ਪਰਮੇਸ਼ਰ ਦਾ ਨਾਮ ਸਦਾ ਸਿਮਰਨਾ ਚਾਹੀਦਾ ਹੈ। ਸਿਮਰੋ ਹਰ ਹਰ ਨਾਮ ਪ੍ਰਾਨੀ। ਵੇਖੋ Guru ਅਰਜਨ ਦੇਵ ਜੀ ਮਹਾਰਾਜ ਕਿਵੇਂ ਬੋਲ ਬੋਲ ਕੇ ਸਮਝਾਉਂਦੇ ਆ ਸਾਨੂੰ ਕਿ ਭਾਈ ਪਰਮਾਤਮਾ ਦਾ ਨਾਮ ਜਪਿਆ ਕਰ। ਹੁਣ ਸਿੱਧਾ ਕਹਿੰਦੇ ਆ Guru ਅਰਜਨ ਦੇਵ ਜੀ ਮਹਾਰਾਜ, ਭਾਈ ਪਰਮਾਤਮਾ ਦਾ ਨਾਮ ਜਪਿਆ ਕਰ, ਸਿਮਰੋ ਹਰ ਹਰ ਨਾਮ ਪ੍ਰਾਨੀ।
ਵੇਖ ਬਿਨਸੀ ਕਾ ਬਿਨਸੈ ਕਾਚੀ ਦੇਹ ਅਗਿਆਨੀ। ਹੇ ਗਿਆਨਹੀਨ, ਇਹ ਸਰੀਰ ਸਦਾ ਕਾਇਮ ਰਹਿਣ ਵਾਲਾ ਨਹੀਂ ਹੈ, ਇਹਨੇ ਜ਼ਰੂਰ ਨਾਸ਼ ਹੋ ਜਾਣਾ ਹੈ। ਮਿਰਗ ਤ੍ਰਿਸ਼ਨਾ ਅਰ ਸੁਪਨ ਮਨੋਰਥ ਤਾਂ ਕੀ ਕਛੂ ਨਾ ਬੜਾਈ। ਇਹ ਮਾਇਆ ਦਾ ਠੱਗ ਨੀਰਾ ਹੈ ਜੋ ਧਿਆਏ ਹਰਨ ਨੂੰ ਤੜਫਾ ਤੜਫਾ ਕੇ ਮਾਰ ਮੁਕਾਂਦਾ। ਸੁਪਨਿਆਂ ਵਿੱਚ ਮਿਲੇ ਪਦਾਰਥ ਆਤਮਿਕ ਜੀਵਨ ਵਾਲੇ ਦੇਸ਼ ਵਿੱਚ ਇਸ ਮਾਇਆ ਨੂੰ ਕੁਝ ਵੀ ਮਾਣ ਨਹੀਂ ਮਿਲਦਾ ਹੈ। ਆਤਮਿਕ ਜੀਵਨ ਵਾਲੇ ਦੇਸ਼ ਵਿੱਚ ਮਾਇਆ ਧਾਰੀ ਨੂੰ ਇੱਥੇ ਹੀ ਮਾਣ ਮਿਲਦਾ ਹੈ। ਮਾਇਆ ਗਈ, ਸਭ ਛੱਡ ਜਾਂਦੇ ਆ, ਉਹੀ ਮਾਣ ਸਤਿਕਾਰ ਖਤਮ ਹੋ ਜਾਂਦਾ ਹੈ। ਪਰ ਮਾਇਆ ਧਾਰੀ ਮਨੁੱਖ ਦੇ ਮਗਰ ਮਗਰ ਦੁਨੀਆ ਭੱਜਦੀ ਹੈ। ਮਿਰਗ ਤ੍ਰਿਸ਼ਨਾ, ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹ ਖਾਣ ਨਾ ਹੋਵੇ ਉਹਨੂੰ ਮਾਣ ਨਹੀਂ ਮਿਲਦਾ। RAM ਭਜਨ ਬਿਨ ਕਾਮ ਨਾ ਆਵਸ, ਸੰਗ ਨਾ ਕਾਹੂ ਜਾਈ। Guru ਅਰਜਨ ਦੇਵ ਜੀ ਮਹਾਰਾਜ ਕਹਿੰਦੇ ਆ ਪਰਮਾਤਮਾ ਦੇ ਭਜਨ ਤੋਂ ਬਿਨਾਂ ਹੋਰ ਕੋਈ ਚੀਜ਼ ਕੰਮ ਨਹੀਂ ਆਉਂਦੀ। RAM ਭਜਨ ਬਿਨ ਕਾਮ ਨਾ ਆਵਸ। ਵਾਰ-ਵਾਰ ਪੰਕਤੀ ਕਿਉਂ ਪੜ੍ਹਦੇ ਆ ਆਪਾਂ? ਵੀ ਪਤਾ ਲੱਗ ਸਕੇ ਕਿ ਵਾਕਈ Guru ਅਰਜਨ ਦੇਵ ਜੀ ਮਹਾਰਾਜ ਕਹਿ ਰਹੇ ਆ ਇਹ ਗੱਲ ਆਪਾਂ ਨੂੰ ਸਾਰਿਆਂ ਨੂੰ, ਮੈਨੂੰ ਵੀ ਤੁਹਾਨੂੰ ਵੀ। ਇਹ ਉਪਦੇਸ਼ ਮੈਨੂੰ ਵੀ ਕਹਿ ਰਹੇ ਆ ਮਹਾਰਾਜ ਵੀ ਤੈਂ ਵੀ ਕਰਨਾ, ਤੁਸੀਂ ਵੀ ਸਾਰਿਆਂ ਨੇ ਕਰਨਾ ਹੈ। ਰਾਮ ਭਜਨ ਬਿਨ ਕਾਮ ਨਾ ਆਵਸ, ਸੰਗ ਨਾ ਕਾਹੂ ਜਾਈ। ਕਿ ਪ੍ਰਮਾਤਮਾ ਦੇ ਭਜਨ ਤੋਂ ਬਿਨਾਂ ਹੋਰ ਕੋਈ ਚੀਜ਼ ਕੰਮ ਨਹੀਂ ਆਉਂਦੀ। ਇਹ ਮਾਇਆ ਅੰਤ ਕਿਸੇ ਦੇ ਨਾਲ ਨਹੀਂ ਜਾਂਦੀ। ਆਪਾਂ ਵੇਖ ਵੀ ਰਹੇ ਹਾਂ, ਆਪਾਂ ਵੇਖਦੇ ਵੀ ਹਾਂ ਰੋਜ਼। ਹਉ ਹਉ ਕਰਤ ਬਿਹਾਏ ਅਵਰਦਾ ਜੀ ਕੋ ਕਾਮ ਨਾ ਕੀਨਾ। ਇਸ ਤਰ੍ਹਾਂ ਸੰਸਾਰ ਦੇ ਵਿੱਚ ਮਨੁੱਖ ਦੀ ਉਮਰ ਮਾਇਆ ਦਾ ਮਾਣ ਕਰਦਿਆਂ ਹੀ ਬੀਤ ਜਾਂਦੀ ਹੈ। ਉਹ ਕੋਈ ਐਸਾ ਕੰਮ ਨਹੀਂ ਕਰਦਾ ਜੋ ਜਿੰਦ ਵਾਸਤੇ, ਲਾਭ ਵਾਸਤੇ ਹੋਵੇ। ਜਿੰਦ ਲਾਭ ਵਾਸਤੇ ਕੀ ਹੈ? ਹੁਣ ਆਪ ਜੀ ਨੂੰ ਪਤਾ ਲੱਗ ਹੀ ਗਿਆ ਕਿ ਜਿੰਦ ਦੇ ਲਾਭ ਵਾਸਤੇ ਤਾਂ ਪਰਮਾਤਮਾ ਦਾ ਨਾਮ ਹੀ ਹੈ। ਧਾਵਤ ਧਾਵਤ ਨਹਿ ਤ੍ਰਿਪਤਾਸਿਆ, RAM ਨਾਮ ਨਹੀਂ ਚੀਨਾ। ਕਿ ਦੇਖ ਸਾਰੀ ਉਮਰ ਇਹ ਮਾਇਆ ਦੀ ਖਾਤਰ ਦੌੜਦਾ ਭਟਕਦਾ ਰਿਹਾ, ਰਜਦਾ ਨਹੀਂ, ਪਰਮਾਤਮਾ ਦੇ ਨਾਮ ਨਾਲ ਸਾਂਝ ਨਹੀਂ ਪਾਈ। ਸਾਧ ਵਿਕਾਰ ਵਿਖੈ ਰਸ ਮਾਤੋ, ਅਸੰਖ ਕਤੇ ਕਰ ਫੇਰੇ। ਮਾਇਆ ਵਿਹੜਾ ਮਨੁੱਖ ਚਸਕਿਆਂ ਵਿੱਚ, ਵਿਕਾਰਾਂ ਵਿੱਚ, ਪਦਾਰਥਾਂ ਦੇ ਸਵਾਦਾਂ ਵਿੱਚ ਮਸਤ ਰਹਿੰਦਾ ਹੈ। ਬੇਅੰਤ ਪਾਪ ਕਰ ਕਰਕੇ ਜਨਮ ਮਰਨ ਦੇ ਗੇੜ ਵਿੱਚ ਹੀ ਪਿਆ ਰਹਿੰਦਾ ਹੈ। ਫੇਰ ਮਹਾਰਾਜ ਕਹਿੰਦੇ, ਨਾਨਕ ਕੀ ਪ੍ਰਭ ਪਾਹੇ ਬੇਨੰਤੀ, ਕਾਟ ਹੋ ਅਵਗਣ ਮੇਰੇ। ਇਸ ਤਰ੍ਹਾਂ ਮਹਾਰਾਜ ਕਹਿੰਦੇ ਨਾਨਕ ਦੀ ਅਰਜ਼ੋਈ ਤਾਂ ਪ੍ਰਭੂ ਪਾਸ ਇਹੀ ਹੈ। Guru ਨਾਨਕ ਦੇਵ ਜੀ ਕਹਿੰਦੇ ਕਿ Guru ਨਾਨਕ ਦੇਵ ਜੀ ਮਾਲਕ ਨੂੰ ਆਖਦੇ ਹਨ ਕਿ ਹੇ ਮਾਲਕ, ਮੇਰੇ ਔਗਣ ਕੱਟ। ਹਮ ਅਵਗਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਵਿਖੈ ਵਿਖ ਖਾਈ, ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇੱਕ ਉੱਤਮ ਪੰਥ ਸੁਣਿਓ ਗੁਰ ਸੰਗਤ, ਤਹ ਮਿਲੰਤ ਜਮ ਤਰਾਸ ਮਿਟਾਈ। ਇੱਕ ਅਰਦਾਸ ਭਾਟ ਕੀਰਤ ਕੀ Guru ਰਾਮਦਾਸ ਰਾਖੋ ਸਰਣਾਈ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਾਵਨ ਪਵਿੱਤਰ Gurbani ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।